ਜੁਗਰਾਜ, ਕੀ ਕਾਰਨ ਹੋਇਆ? ਤੁਸੀਂ ਕਹਿ ਰਹੇ ਹੋ ਤੁਹਾਡੀ ਕੁੱਟਮਾਰ ਹੋਈ ਆ, ਤੁਹਾਡੇ ਤੋਂ ਪੈਸੇ ਖੋਹੇ ਗਏ ਨੇ।
ਇਹ ਮੁੰਡੇ ਅਸੀਂ ਹਜੇ ਹੁਣੀ ਆਏ ਤੇ ਜੀ ਪਿੰਡੋਂ, ਇਹ ਪਹਿਲਾਂ ਦੀ ਟਰਾਲੀ ਆਈ ਹੋਈ ਹੈ, ਇਹਨਾਂ ਲਵੇ ਆ ਗਏ ਸੀ। ਇਹਨਾਂ ਨੂੰ ਆਖਿਆ ਵੀ ਅਸੀਂ ਨੇ ਫਲੱਸ ਜਾ ਕੇ ਆਉਣਾ, ਇਹ ਕਹਿੰਦੇ ਵੀ ਚੱਲ ਬਾਈ ਮੈਂ ਬਾਗ ਚੱਲਦਾ ਤੁਹਾਡੇ ਨਾਲ। ਇੱਕ ਤਾਂ ਹੈਗਾ 70-80 ਸਾਲ ਦੀ ਉਮਰ ਦਾ, ਚਿੱਟੀ ਦਾੜੀ ਹੈ ਜੀ। ਇੱਕ ਮੁੰਡਾ ਜਿਹਾ ਜੀ ਸਾਡੇ ਵਰਗਾ, ਨੰਗੀਆਂ ਕਿਰਪਾਨਾਂ ਦਿੱਤੀਆਂ ਉਹਨਾਂ ਲਵੇ। ਸਾਨੂੰ ਕਹਿੰਦੇ ਵੀ ਤੁਸੀਂ ਹੁਣ ਸਾਡੇ ਇੱਧਰੋਂ ਲੈਟਰਿੰਗ ਕਰਕੇ ਵੀ ਗੁਰਦੁਆਰੇ 'ਚ ਵੜੋਗੇ ਜਾ ਕੇ, ਵੀ ਕੱਪੜੇ ਕੱਢੋ ਇੱਥੇ ਨਹਾਵੋ।
ਉੱਥੇ ਜ਼ਬਰਦਸਤੀ ਕੁੱਟਮਾਰ ਵੀ ਕੀਤੀ?
ਹਾਂ ਜੀ, ਸਾਡੇ ਕਿਰਪਾਨਾਂ ਵੀ ਮਾਰੀਆਂ ਨੇ ਜੀ, ਪੁੱਠੀਆਂ ਸਿੱਧੀਆਂ, ਡੰਡੇ ਵੀ ਮਾਰੇ ਨੇ ਜੀ। ਉੱਥੇ ਚਬੱਚਾ ਸੀਗਾ ਜੀ, ਚਬੱਚਾ ਹੈਗਾ ਸੀਗਾ ਜੀ। ਅਸੀਂ ਤਿੰਨ ਜਣਿਆਂ ਨੇ ਛਾਲਾਂ ਵੀ ਮਾਰੀਆਂ ਨੇ ਜੀ ਵਿੱਚ ਕੱਪੜੇ ਕੱਢ ਕੇ, ਮੈਂ ਵੀ ਖੁਦਾ ਵਿੱਚ ਵੜਿਆ ਜੀ ਉਹਦੇ ਚ।
ਤੁਹਾਨੂੰ ਨਮਾਇਆ ਉੱਥੇ?
ਹਾਂ ਜੀ, ਮੇਰਾ ਸਿਰ ਗਿੱਲਾ ਪਿਆ ਜੀ, ਹਜੇ ਵੀ ਹੱਥ ਲਾ ਕੇ ਦੇਖ ਲਓ ਚਾਹੇ। ਆਲੇ ਦੁਆਲੇ ਕਿਰਪਾਨਾਂ ਲੈ ਕੇ ਹੋ ਗਏ ਉਹ, ਜੇ ਵਿੱਚ ਵੱਜ ਗਏ ਸੀ, ਉਹਨਾਂ ਨੇ ਪਿਸਤੌਲ ਵੀ ਦੀ ਪਟਾਕੇ ਚਲਾਏ ਨੇ ਉਹਨਾਂ ਨੇ ਤਿੰਨੇ ਹੀ। ਬਸ ਇੰਨੇ ਟਾਈਮ ਤਾਂ ਸਾਰਿਆਂ ਨੇ ਕੱਪੜੇ ਲੈ ਕੇ ਭੱਜ ਗਏ ਜੀ ਉਹ, ਮੋਬਾਈਲ ਮੂਲ ਬਟੂਏ ਕੱਢ ਕੇ ਜੀ। ਕਹਿੰਦੇ ਜੀ ਇਹ ਵੀ ਇਹਨਾਂ ਜਾਏ ਦੇਖੋ ਵੀ ਕਿਸੇ ਦੇ ਜਰਦਾ ਬੀੜੀ ਨਾ ਹੋਵੇ।
ਕੀ ਲੱਗਦਾ ਵਾਕਈ ਨਿਹੰਗ ਇਹੋ ਜਿਹਾ ਕੰਮ ਕਰ ਸਕਦੇ ਨੇ ਜਾਂ ਇਹ ਬਹਿਰੂਪੀਏ ਨੇ ਜਿਹੜੇ ਸਾਡੇ ਬਾਣਿਆਂ ਨੂੰ ਬਦਨਾਮ ਕਰ?
ਮੋਬਾਈਲ ਜੀ, ਮੇਰਾ ਮੋਬਾਈਲ ਤਾਂ ਹੀ ਹੈਗਾ 3000 ਰੁਪਏ ਦਾ। ਆਹ ਮੁੰਡੇ ਨੇ ਤਾਂ ਪਰਸੋਂ ਚੌਥੇ ਮੋਬਾਈਲ ਲੈਤਾ ਹਜੇ 9000 ਰੁਪਏ ਦਾ ਨਵਾਂ ਹੀ, ਜਿਹੜਾ ਤਿੰਨ ਕੈਮਰਿਆਂ ਵਾਲਾ ਆ। ਚਾਰ ਤਾਂ ਅਸੀਂ ਖੜੇ ਜੀ, ਇੱਕ ਮੁੰਡਾ ਉੱਥੇ ਹੈ ਜੀ, ਪੰਜ ਜਣੇ।
ਪੰਜ ਮੋਬਾਈਲ ਲੈ ਗਏ, ਪੈਸੇ ਕਿੰਨੇ ਹੋਣਗੇ ਤਕਰੀਬਨ?
ਪੈਸੇ ਮੰਨ ਲਓ ਵੀ
ਸਾਰਿਆਂ ਦਾ ਰਲਾ ਕੇ ਕਿੰਨਾ
ਹੋਊਗਾ ਇਸ ਤਾਂ 20,000 ਰੁਪਏ ਦਾ ਹੋਊਗਾ ਜੀ, ਪੰਜੇ ਬੰਦਿਆਂ ਲਵੇ। ਜਿਹੜੇ ਬੁੱਢਾ ਦਲ ਪੰਥ ਹੈਗਾ ਆਪਣਾ, ਵੀ ਇਹਨਾਂ ਦੀ ਵੀ ਜਿਹੜੇ ਝੋਲੇ ਪਾਈ ਫਿਰਦੇ ਨੇ ਨੰਗੇ ਸਿਰ ਰੋਡੇ ਨਸ਼ੇ ਪੱਤੇ ਕਰਕੇ, ਉਹ ਇੱਥੇ ਗੁੰਡਾਗਰਦੀ ਕਰਦੇ ਨੇ ਝੋਲੇ ਪਾ ਕੇ, ਬਦਨਾਮੀ ਇਹਨਾਂ ਦੀ ਕਰਾ ਰਹੇ ਨੇ ਬੁੱਢਾ ਦਲ ਦੀ। ਉਹਨਾਂ ਲਵੇ ਜੀ ਉਹਦਾ ਇੱਕ ਦਾ ਹੀ ਐਡਾ ਸਰੀਰ ਸੀਗਾ ਜੀ, ਹੁਣ ਮੇਰੇ ਵਰਗਾ ਲਵੇ ਖੜ ਜੇ ਬੰਦਾ, ਜਦੋਂ ਪਿਸਤੌਲ ਕੱਢ ਲਈ ਅਗਲਾ ਕੀ ਕਰੂਗਾ ਜੀ? ਅਗਲਾ ਕੱਢ ਕੇ ਹੀ ਫੜਾਊਗਾ ਜੀ। ਕਈ ਜਣਿਆਂ ਨੂੰ ਦੱਸਿਆ ਜੀ, ਅਗਲਾ ਹਥਿਆਰਾਂ ਨੂੰ ਦੇਖ ਕੇ ਜੀ ਕੋਈ ਲਵੇ ਨਹੀਂ ਲੱਗਿਆ ਹੈਗਾ ਉਹਨਾਂ ਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ ਫ਼ਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਚੱਲ ਰਹੇ ਨੇ। ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਹ ਇੱਥੇ ਸਰਧਾ ਭਾਵਨਾ ਦੇ ਨਾਲ ਦੇਸਾਂ ਵਿਦੇਸਾਂ 'ਚੋਂ ਪਹੁੰਚਦੀਆਂ ਨੇ ਇਸ ਧਰਤੀ ਨੂੰ ਨਮਨ ਕਰਨ ਦੇ ਲਈ। ਜਿੱਥੇ ਇੱਥੇ ਵੱਖ-ਵੱਖ ਸੰਗਤਾਂ ਉਪਰਾਲੇ ਕਰ ਰਹੀਆਂ ਨੇ, ਇੱਥੇ ਕੁਝ ਹੁੱਲੜਬਾਜ਼ ਨੇ ਜਿਹੜੇ ਆਪਣੀਆਂ ਸ਼ਰਾਰਤਾਂ ਤੋਂ ਬਾਜ਼ ਨਹੀਂ ਆਉਂਦੇ। ਸੋ ਇੱਥੇ ਕੁਝ ਨੌਜਵਾਨ ਖੜੇ ਨੇ, ਇਹਨਾਂ ਨਾਲ ਕੁੱਟਮਾਰ ਹੋਈ ਆ, ਮੋਬਾਈਲ ਖੋਇਆ ਗਿਆ। ਇਹ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਉਹ ਲੋਕ ਬਹਿਰੂਪੀਏ ਸੀਗੇ, ਨਿਹੰਗਾਂ ਦੇ ਬਾਣੇ 'ਚ ਸੀਗੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਆ ਆਪਣਾ?
ਜਗਰਾਜ ਸਿੰਘ ਹੈ ਜੀ।
ਜੁਗਰਾਜ, ਕੀ ਕਾਰਨ ਹੋਇਆ? ਤੁਸੀਂ ਕਹਿ ਰਹੇ ਹੋ ਤੁਹਾਡੀ ਕੁੱਟਮਾਰ ਹੋਈ ਆ, ਤੁਹਾਡੇ ਤੋਂ ਪੈਸੇ ਖੋਹੇ ਗਏ ਨੇ।
ਅਸੀਂ ਉੱਧਰ ਗਏ ਤੇ ਯੂਨੀਵਰਸਿਟੀ ਤੋਂ ਜੀ 2 ਨੰਬਰ ਲਈ, ਉੱਥੇ ਸਾਨੂੰ ਕਹਿੰਦੇ ਤੁਸੀਂ ਐਂ ਗੁਰਦੁਆਰੇ ਚ।
ਨਹੀਂ, ਤੁਸੀਂ ਕਿੱਧਰ ਗਏ? ਇੱਧਰ ਗਏ ਸੀਗੇ ਬੈਕ ਸਾਈਡ ਤੇ?
ਮੋਟਰ ਤੇ ਗਏ ਤੇ।
ਕਿੱਥੇ?
ਮਾਤਾ ਗੁਜਰੀ ਯੂਨੀਵਰਸਿਟੀ ਹੈ ਜੀ, ਉੱਥੇ ਜੀ ਸਾਡੀ ਟਰਾਲੀ ਖੜੀ, ਉੱਥੇ ਬੈਠੇ ਤੇ ਜੀ ਅਸੀਂ। ਇਹ ਮੁੰਡੇ ਅਸੀਂ ਹਜੇ ਹੁਣੀ ਆਏ ਤੇ ਜੀ ਪਿੰਡੋਂ, ਇਹ ਪਹਿਲਾਂ ਦੀ ਟਰਾਲੀ ਆਈ ਹੋਈ ਹੈ, ਇਹਨਾਂ ਲਵੇ ਆ ਗਏ ਸੀ। ਇਹਨਾਂ ਨੂੰ ਆਖਿਆ ਵੀ ਇਹਨੇ ਫਲੱਸ ਜਾ ਕੇ ਆਉਣਾ। ਇਹ ਕਹਿੰਦੇ ਵੀ ਚੱਲ ਬਾਈ, ਮੈਂ ਬਾਗ ਚੱਲਦਾ ਤੁਹਾਡੇ ਨਾਲ। ਇਹ ਬਾਗ ਆਈ ਸਾਡੇ ਨਾਲ। ਉੱਥੇ ਸਾਨੂੰ ਤਿੰਨ ਤਿੰਨ ਜਣੇ ਮਿਲ ਗਏ ਨਿਹੰਗਾ। ਇੱਕ ਤਾਂ ਹੈਗਾ 70 80 ਸਾਲ ਦੀ ਉਮਰ ਦਾ, ਚਿੱਟੀ ਦਾੜੀ ਹੈ ਜੀ। ਇੱਕ ਮੁੰਡਾ ਜਿਹਾ ਜੀ ਸਾਡੇ ਵਰਗਾ, ਨੰਗੀਆਂ ਕਿਰਪਾਨਾਂ ਦਿੱਤੀਆਂ ਉਹਨਾਂ ਲਵੇ। ਸਾਨੂੰ ਕਹਿੰਦੇ ਵੀ ਤੁਸੀਂ ਹੁਣ ਸਾਡੇ ਇਧਰੋਂ ਲੈਟਰਿੰਗ ਕਰਕੇ ਵੀ ਗੁਰਦੁਆਰੇ 'ਚ ਵੜੋਗੇ ਜਾ ਕੇ, ਵੀ ਕੱਪੜੇ ਕੱਢੋ, ਇੱਥੇ ਨਹਾਵੋ। ਕੱਪੜੇ ਕਢਾ ਲਈ ਸਾਡੇ ਸਾਰਿਆਂ ਦੇ ਉਹਨਾਂ ਨੇ।
ਨਹਾਉਣ ਨੂੰ ਕੋਈ ਹੈਗਾ ਸੀ ਪਾਣੀ?
ਉੱਥੇ ਚਬੱਚਾ ਸੀਗਾ ਜੀ, ਚਬੱਚਾ ਹੈਗਾ ਸੀਗਾ ਜੀ। ਅਸੀਂ ਤਿੰਨ ਜਣੇ ਨੇ ਛਾਲਾਂ ਵੀ ਮਾਰੀਆਂ ਨੇ ਜੀ ਵਿੱਚ ਕੱਪੜੇ ਕੱਢ ਕੇ। ਮੈਂ ਵੀ ਖੁਦਾ ਵਿੱਚ ਵੜਿਆ ਜੀ ਉਹਦੇ ਚ।
ਅੱਛਾ, ਤੁਹਾਨੂੰ ਨਮਾਇਆ ਉੱਥੇ?
ਹਾਂ ਜੀ, ਮੇਰਾ ਸਿਰ ਗਿੱਲਾ ਪਿਆ ਜੀ, ਹਜੇ ਵੀ ਹੱਥ ਲਾ ਕੇ ਦੇਖ ਲਓ ਚਾਹੇ। ਉਹਦੇ ਵਿੱਚ ਵਾੜਦਾ ਜੀ ਜਦੋਂ ਆਲੇ ਦੁਆਲੇ ਕਿਰਪਾਨਾਂ ਲੈ ਕੇ ਹੋ ਗਏ ਉਹ, ਜੋ ਵਿੱਚ ਵੱਜ ਗਏ ਸੀ, ਉਹਨਾਂ ਨੇ ਪਿਸਤੌਲ ਵੀ ਦੀ ਪੜਾਕੇ ਚਲਾਏ ਨੇ ਉਹਨਾਂ ਨੇ ਤਿੰਨੇ ਹੀ, ਤਿੰਨ ਪੜਾਕੇ ਚਲਾ ਕੇ ਫੇਰ ਭੱਜੇ ਨੇ ਜੀ ਉਹ।
ਪਿਸਤੌਲ ਕਿੱਦਾਂ ਸੀਗਾ ਉਹਨਾਂ ਲਵੇ, ਓਰੀਜਨਲ ਸੀਗਾ ਜਾਂ ਕੋਈ?
ਹੈਗਾ ਤਾਂ ਦੂਜੀ ਸੀਗਾ ਜੀ, ਪੜਾਕੇ ਚੱਲੇ ਨੇ ਜੀ। ਸਾਨੂੰ ਐ ਨਹੀਂ ਪਤਾ ਵੀ ਪਿਸਤੌਲ ਅਸਲੀ ਹੈ ਜਾਂ ਨਕਲੀ ਹੈ ਜੀ। ਉਹਨਾਂ ਨੇ ਪੜਾਕੇ ਚਲਾਏ ਨੇ ਜੀ ਪਿਸਤੌਲ ਨਾਲ।
ਤੁਹਾਨੂੰ ਉੱਥੇ ਜ਼ਬਰਦਸਤੀ ਕੁੱਟਮਾਰ ਵੀ ਕੀਤੀ?
ਹਾਂ ਜੀ, ਸਾਡੇ ਕਿਰਪਾਨਾਂ ਵੀ ਮਾਰੀਆਂ ਨੇ ਜੀ, ਪੁੱਠੀਆਂ ਸਿੱਧੀਆਂ ਡੰਡੇ ਵੀ ਮਾਰੇ ਨੇ ਜੀ।
ਤੇ ਫਿਰ ਤੁਹਾਨੂੰ ਕੀ ਕਹਿੰਦੇ, ਇੱਥੇ ਨਹਾਓ?
ਨਹਾਓ ਜੀ ਸਾਨੂੰ ਕਹਿੰਦੇ ਜੀ। ਅਸੀਂ ਨਹਾਉਣ ਲੱਗ ਗਏ ਜੀ। ਬਸ ਇੰਨੇ ਟਾਈਮ ਤਾਂ ਸਾਰਿਆਂ ਨੇ ਕੱਪੜੇ ਲੈ ਕੇ ਭੱਜ ਗਏ ਜੀ ਉਹ, ਮੋਬਾਈਲ ਮੂਲ ਬਟੂਏ ਕੱਢ ਗਏ ਜੀ। ਕਹਿੰਦੇ ਜੀ ਇਹ ਵੀ ਇਹਨਾਂ 'ਚ ਐਂ ਦੇਖੋ ਵੀ ਕਿਸੇ ਦੇ ਜਰਦਾ ਬੀੜੀ ਨਾ ਹੋਵੇ। ਜਦੋਂ ਉਹਨਾਂ ਨੇ ਜੀ ਐਂ ਦੇਖੀ ਗਏ ਜੀ, ਮੋਬਾਈਲ ਬਟੂਆ ਹੋਇਆ ਕਰੇ ਕੱਢ ਕੇ ਜੇਬ 'ਚ ਪਾ ਲਿਆ ਕਰਨ। ਸਾਰਿਆਂ ਨੇ ਕੱਪੜੇ ਫਰੋਲ ਫਰੋਲ ਕੇ ਉਦੋਂ ਬਾਅਦ ਕੱਪੜੇ ਉੱਥੇ ਹੀ ਸਿੱਟ ਕੇ ਉਹ ਭੱਜ ਗਏ ਬੰਦੇ।
ਅੱਛਾ, ਹੁਣ ਤੁਸੀਂ ਕੋਈ ਸਿਗਰਟ, ਬੀੜੀ, ਜਰਦਾ ਇਦਾਂ ਦੇ ਕੋਈ ਸੇਵਨ ਤਾਂ ਨਹੀਂ ਸੀ ਕਰ ਰਹੇ?
ਨਹੀਂ ਜੀ, ਨਹੀਂ ਨਹੀਂ, ਅਸੀਂ ਲੈਟਰਿੰਗ ਜਾ ਕੇ ਆਏ ਜੀ ਉਧਰ। ਸਾਡੇ ਨਾਲ ਆ ਬੰਦੇ ਲੈ ਕੇ ਗਏ ਅਸੀਂ ਤਿੰਨੇ ਬੰਦੇ ਹੁਣੇ ਐਸੇ ਟਾਈਮ ਪਿੰਡੋਂ ਆਏ ਤੇ ਜੀ।
ਅੱਛਾ।
ਅਸੀਂ ਹਜੇ ਟਰਾਲੀ 'ਚ ਬੈਗ ਰੱਖ ਕੇ ਜੀ ਉੱਥੇ ਹੀ ਗਏ ਜੀ ਬਸ।
ਕੱਪੜੇ ਤੁਹਾਡੇ ਦੇ ਤੇ ਵਾਪਸ ਮਿਲ ਗਏ ਕੱਪੜੇ?
ਕੱਪੜੇ ਤਾਂ ਜੀ ਉੱਥੇ ਹੀ ਸਿੱਟ ਗਏ ਜੀ। ਹਾਂ ਜੀ, ਪੈਸੇ ਬਟੂਏ ਲੈ ਕੇ ਕੱਢ ਕੇ ਮੋਬਾਈਲ।
ਕਿੰਨੇ ਕ ਪੈਸੇ ਲੈ ਗਏ?
ਸਾਡੇ ਮੇਰੇ ਬਟੂਏ 'ਚ ਤਾਂ ਹੈਗੇ ਜੀ 3000 ਰੁਪਈਆ ਸਿਮ ਨਾਲ ਮੋਬਾਈਲ ਸੀਗਾ। ਹੁਣ ਬਾਕੀ ਇਹਨਾਂ ਦੇ ਵੀ ਹੋਣੇ ਜੀ, ਚਾਰ ਜਣੇ ਤੇ ਮੇਰੇ ਨਾਲ, ਇਹਨਾਂ ਨੂੰ ਪੁੱਛ ਲਓ ਵੀ ਕਿੰਨੇ ਕਿੰਨੇ ਤੇ।
ਮੋਬਾਈਲ ਵੀ ਮਹਿੰਗੇ ਹੋਣੇ ਬਾਈ?
ਮੋਬਾਈਲ ਜੀ, ਮੇਰਾ ਮੋਬਾਈਲ ਤਾਂ ਹੀ ਹੈਗਾ 3000 ਰੁਪਏ ਦਾ। ਆਹ ਮੁੰਡੇ ਨੇ ਤਾਂ ਪਰਸੋਂ ਚੌਥੇ ਮੋਬਾਈਲ ਲੈਤਾ ਹਜੇ 9000 ਰੁਪਏ ਦਾ ਨਵਾਂ ਹੀ, ਜਿਹੜਾ ਤਿੰਨ ਕੈਮਰਿਆਂ ਵਾਲਾ ਆ। ਉਹਦੇ ਲਵੇ ਵੀ ਤੀ ਗਈ, ਉਹਦੇ ਲਵੇ 4000 ਰੁਪਈਆ ਤੀ ਗਈ ਨਾਲ ਮੋਬਾਈਲ।
ਪੁਲਿਸ ਪ੍ਰਸ਼ਾਸਨ ਕੋਲ ਨਹੀਂ ਗਏ ਤੁਸੀਂ?
ਅਸੀਂ ਤਿੰਨ ਚਾਰ ਜਣੇ ਪੁਲਿਸ ਵਾਲਿਆਂ ਨੂੰ ਆਖਿਆ ਜੀ, ਸਾਨੂੰ ਕਹਿੰਦੇ ਨੇ ਗਾਹਾਂ ਵਗ ਜਾਓ ਜੀ, ਟੇਬਲ ਤੇ ਉੱਥੇ ਵਗ ਜਾਓ ਉੱਥੇ। ਅਸੀਂ ਥਾਣੇ ਚੌਂਕੀ ਤੱਕ ਜਾਏ, ਜਿਹੜੀ ਰੇਲਵੇ ਸਟੇਸ਼ਨ ਤੋਂ ਚੌਂਕੀ ਆ ਅੱਗੇ, ਉੱਥੇ ਵੀ ਜਾ ਕੇ ਆਏ ਜੀ ਅਸੀਂ, ਉੱਥੇ ਵੀ ਕੰਪਲੇਂਟ ਲਿਖਾ ਕੇ ਆਏ ਜੀ।
ਤੁਸੀਂ ਪਹਿਚਾਨ ਸਕਦੇ ਹੋ ਜਿਹੜੇ ਲੋਕਾਂ ਨੇ ਤੁਹਾਡੇ ਨਾਲ?
ਤੇ ਪਛਾਣ ਲਾਂਗੇ ਜੀ ਅਸੀਂ।
ਅੱਛਾ, ਕਿੱਧਰ ਗਏ, ਕਿੱਧਰ ਨੂੰ ਨੇ ਫਿਰ ਉਹ?
ਉਹਨਾਂ ਨੂੰ ਹੀ ਬੜੇ ਤੇ ਜੀ ਬਾਜ਼ਾਰ ਨੂੰ।
ਅੱਛਾ, ਤੁਹਾਡੇ ਮੋਬਾਈਲ ਕਿੰਨੇ ਲੈ ਗਏ ਨੇ? ਕਿੰਨੇ ਮੋਬਾਈਲ ਲੈ ਗਏ?
ਪੰਜ ਮੋਬਾਈਲ ਤੇ ਜੀ।
ਚਾਰ ਤਾਂ ਅਸੀਂ ਖੜੇ ਜੀ, ਇੱਕ ਮੁੰਡਾ ਉੱਥੇ ਹੈ ਜੀ, ਪੰਜ ਜਣੇ ਜੀ।
ਪੰਜ ਮੋਬਾਈਲ ਲੈ ਗਏ, ਪੈਸੇ ਕਿੰਨੇ ਹੋਣਗੇ ਤਕਰੀਬਨ?
ਪੈਸੇ ਮੰਨ ਲਓ ਵੀ
4000 ਮੇਰੇ ਲਈ ਵਧੀਆ ਜੀ।
ਸਾਰਿਆਂ ਦਾ ਰਲਾ ਕੇ ਕਿੰਨਾ ਕੁ ਹੋਊਗਾ?
ਹੋਊਗਾ ਇਸ ਤਾਂ 20,000 ਰੁਪਏ ਦਾ ਹੋਊਗਾ ਜੀ ਪੰਜੇ ਬੰਦਿਆਂ ਲਵੇ। ਕਿਸੇ ਲਵੇ 4000 ਜੀ, ਕਿਸੇ ਲਵੇ 5000, ਕਿਸੇ ਲਵੇ 3000, ਐਂ ਤੇ ਹੀ ਪੈਸੇ ਸਾਰਿਆਂ ਲਵੇ ਹਜੇ ਪਿੰਡੋਂ।
ਬਾਈ, ਕੀ ਲੱਗਦਾ, ਵਾਕਈ ਨਿਹੰਗ ਇਹੋ ਜਿਹਾ ਕੰਮ ਕਰ ਸਕਦੇ ਨੇ ਜਾਂ ਇਹ ਬਹਿਰੂਪੀਏ ਨੇ ਜਿਹੜੇ ਸਾਡੇ ਬਾਣਿਆਂ ਨੂੰ ਬਦਨਾਮ ਕਰਦੇ ਨੇ?
ਇਹਦਾ ਬਾਣਿਆਂ ਨੂੰ ਬਦਨਾਮ ਕਰਦੇ ਨੇ ਜੀ, ਪਾ ਕੇ ਲੀਲੇ ਬਾਣੇ ਇੱਥੇ।
ਸੋ ਪ੍ਰਸ਼ਾਸਨ ਕੀ ਕਹਿੰਦਾ ਹੈ ਬਈ ਅਸੀਂ ਦੇਖਾਂਗੇ। ਇੱਥੇ ਨਾ ਬਹੁਤ ਸਾਰੇ ਬੁੱਢੇ ਦਲ ਦੇ ਮੁਖੀ ਨੇ, ਜਿਹੜੇ ਨਿਹੰਗ ਸਿੰਘਾਂ ਦੇ ਮੁਖੀ ਨੇ, ਉਹਨਾਂ ਨੂੰ ਮਿਲ ਕੇ ਦੇਖ ਲਓ ਵੀਰ ਜੀ ਬਈ ਸਾਡੇ ਨਾਲ ਇਦਾਂ ਹੋਇਆ।
ਸਾਡੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਜੀ, ਜਿਹੜੇ ਬੁੱਢਾ ਦਲ ਪੰਥ ਹੈਗਾ ਆਪਣਾ, ਵੀ ਇਹਨਾਂ ਦੀ ਵੀ ਜਿਹੜੇ ਚੋਲੇ ਪਾਈ ਫਿਰਦੇ ਨੇ ਨੰਗੇ ਸਿਰ ਰੋਡੇ ਨਸ਼ੇ ਪੱਤੇ ਕਰਕੇ, ਉਹ ਇੱਥੇ ਗੁੰਡਾਗਰਦੀ ਕਰਦੇ ਨੇ ਚੋਲੇ ਪਾ ਕੇ, ਬਦਨਾਮੀ ਇਹਨਾਂ ਦੀ ਕਰਾ ਰਹੇ ਨੇ ਬੁੱਢਾ ਦਲ ਦੀ।
ਕਿੱਦਾਂ ਉਹਨਾਂ ਦੇ ਕੇਸ ਕਤਲ ਕੀਤੇ ਹੋਏ ਸੀਗੇ, ਕਿੱਦਾਂ ਲੱਗਦਾ ਸੀ ਤੁਹਾਨੂੰ?
ਉਹਨਾਂ ਲਵੇ ਜੀ ਉਹਦਾ ਇੱਕ ਦਾ ਹੀ ਐਡਾ ਸਰੀਰ ਸੀਗਾ ਜੀ। ਹੁਣ ਮੇਰੇ ਵਰਗਾ ਲਵੇ ਖੜ ਜੇ ਬੰਦਾ, ਜਦੋਂ ਪਿਸਤੌਲ ਕੱਢ ਲਈ ਅਗਲਾ ਕੀ ਕਰੂਗਾ ਜੀ? ਅਗਲਾ ਕੱਢ ਕੇ ਹੀ ਫੜਾਊਗਾ ਜੀ।
ਕਿਰਪਾਨਾਂ ਦੀਆਂ ਨੰਗੀਆਂ ਜੀ, ਨੰਗੀਆਂ ਕਿਰਪਾਨਾਂ ਲੈ ਕੇ ਫਿਰਦੇ ਤੇ ਜੀ, ਪਿਸਤੌਲ ਦੀ ਆ ਜੀ ਆਹ ਮੁੰਡੇ ਦੇ।
ਨੰਗੀਆਂ ਕਿਰਪਾਨਾਂ,
ਉੱਥੇ ਕੋਈ ਹੋਰ ਨਹੀਂ ਸੀਗਾ ਲਵੇ ਲਾਉਣੇ ਜਿੱਦਾਂ?
ਉੱਥੇ ਬੰਦੇ ਆਏ ਵੀ ਤੇ ਜੀ ਹੋਰ, ਪਰ ਉਹ ਨੰਗੇ ਜਾਂਦੇ ਤੇ ਜੀ, ਰਸਤਾ ਚੱਲਦਾ ਜੀ ਉੱਥੋਂ ਦੀ। ਕਈ ਜਣਿਆਂ ਨੂੰ ਦੱਸਿਆ ਜੀ, ਅਗਲਾ ਹਥਿਆਰਾਂ ਨੂੰ ਦੇਖ ਕੇ ਜੀ ਕੋਈ ਲਵੇ ਨਹੀਂ ਲੱਗਿਆ ਹੈਗਾ ਉਹਨਾਂ ਦੇ ਜੀ।
ਅੱਛਾ,
ਉਹਦੇ ਜੀ ਸਿੱਧੀ ਫਾਇਰ ਕੱਢ ਰਹੇ ਤੇ ਜੀ ਦੂਜੇ ਲੋਟ ਜੀ।
ਤਿੰਨ ਪਟਾਕੇ ਵੀ ਚਲਾਏ ਨੇ ਜੀ ਉਹਨਾਂ ਨੇ ਜੀ ਪਿਸਤੌਲ ਨਾਲ।
ਜੀ। ਸੋ ਇਹ ਨੌਜਵਾਨ ਨੇ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਨਾਗਰਾ ਜੀ, ਸੰਗਰੂਰ ਜ਼ਿਲ੍ਹਾ।
ਨਾਗਰਾ, ਸੰਗਰੂਰ ਜ਼ਿਲ੍ਹਾ। ਟਰਾਲੀ ਆਈ ਵੀ ਆ ਤੁਹਾਡੀ ਇੱਥੇ?
ਨਹੀਂ ਜੀ, ਅਸੀਂ ਬੱਸ ਤੇ ਆਏ ਜੀ। ਆਹ ਮੁੰਡਾ ਸਾਡੇ ਪਿੰਡ ਹੀ ਨੇ।
ਟਰਾਲੀ ਸਾਡੇ ਪਰਸੋਂ ਦੇ ਆਏ ਹੋਏ ਤੇ ਆ ਮੁੰਡੇ ਤਾਂ ਅੱਜ ਹੀ ਆਏ ਤੇ ਮੁੰਡੇ ਮੇਰੇ ਲਈ ਬਈ। ਹਾਂ ਜੀ।
ਹਲੇ ਆ ਕੇ ਖੜੇ ਤੇ ਜੀ।
ਬੱਸ ਤੇ ਆਏ ਜੀ ਹੁਣ।
ਠੀਕ ਹੈ। ਸੋ ਇਹ ਹਾਲਾਤ ਨੇ ਜੀ। ਕੁਝ ਅਜਿਹੇ ਲੋਕ ਵੀ ਨੇ ਜਿਹੜੇ ਬਾਣਿਆਂ ਨੂੰ ਬਦਨਾਮ ਕਰ ਰਹੇ ਨੇ, ਬਹਿਰੂਪੀਏ ਨੇ। ਇਹ ਕਹਿੰਦੇ ਜੀ ਸਾਡੀ ਕੁੱਟਮਾਰ ਕੀਤੀ ਆ, ਅਸੀਂ ਟਾਇਲਟ ਗਏ ਸੀਗੇ ਬਾਹਰ, ਉਧਰੋਂ ਜਦੋਂ ਆਏ ਤੇ ਸਾਨੂੰ ਕਹਿੰਦੇ ਨੇ ਤੁਸੀਂ ਇੱਧਰ ਕੀ ਕਰਕੇ ਆਏ ਹੋ, ਇਸੇ ਤਰ੍ਹਾਂ ਤੁਸੀਂ ਗੁਰੂ ਘਰ ਜਾਵਾਂਗੇ। ਉੱਥੇ ਸਾਨੂੰ ਧੱਕੇ ਨਾਲ ਕੁੱਟ ਕੇ ਨਵ੍ਹਾਇਆ ਗਿਆ ਤੇ ਸਾਡੇ ਵਸਤਰਾਂ ਦੀ, ਕੱਪੜਿਆਂ ਦੀ ਤਲਾਸ਼ੀ ਕੀਤੀ ਗਈ। ਕਹਿੰਦੇ ਕੋਈ ਜਰਦਾ, ਬੀੜੀ, ਤਮਾਕੂ ਤਾਂ ਨਹੀਂ ਹੈਗਾ। ਜਿਹੜੇ ਮੋਬਾਈਲ ਸੀਗੇ ਜਾਂ ਵਿੱਚ ਪੈਸੇ ਸੀਗੇ, ਉਹ ਸਾਰੇ ਕੱਢ ਕੇ ਲੈ ਗਏ ਨੇ। ਪੁਲਿਸ ਪ੍ਰਸ਼ਾਸਨ ਕੋਲ ਵੀ ਗਏ ਨੇ। ਸੋ ਇਹਨਾਂ ਦੇ ਮੋਬਾਈਲ ਨੇ, ਤੁਸੀਂ ਫੋਨ ਲਾ ਕੇ ਚੈੱਕ ਚੁੱਕ ਨਹੀਂ ਕੀਤਾ ਦੁਬਾਰੇ?
ਬੰਦ ਪਏ ਨੇ ਫੋਨ ਸਾਰੇ।
ਮੋਬਾਈਲ ਹੈ ਹੀ ਨਹੀਂ ਸਾਡੇ ਲਵੇ ਜੀ, ਹੋਰ ਕਿਸੇ ਲਵੇ ਜੀ।
ਅੱਛਾ, ਕਿਸੇ ਤੋਂ ਹੋਰ ਲਾਇਆ ਹੋਊਗਾ।
ਫੋਨ ਸਾਰੇ ਬੰਦ ਪਏ ਨੇ, ਮੈਂ ਲਾਇਆ ਸੀ। ਹਾਂ ਜੀ।
ਚਲੋ ਕੋਈ ਨਾ, ਤੁਸੀਂ ਮਿਲ ਲਿਓ ਇੱਥੇ ਨਿਹੰਗ ਸਿੰਘਾਂ ਦੇ ਜਿਹੜੇ ਮੁਖੀ ਨੇ, ਉਹਨਾਂ ਨੂੰ ਵੀ ਮਿਲ ਲਿਓ, ਕਈ ਵਾਰ ਕੋਈ ਪਤਾ ਲੱਗ ਜਾਂਦਾ ਏ। ਸੋ ਇਦਾਂ ਦੇ ਲੋਕ ਵੀ ਨੇ ਜਿਹੜੇ ਇੱਥੇ ਬਾਣੇ ਨੂੰ ਬਦਨਾਮ ਕਰਦੇ ਨੇ। ਅਜਿਹੇ ਬਹਿਰੂਪੀਏ ਵੀ ਇਹ ਸੰਗਤ ਦੇ ਵਿੱਚ ਫਿਰ ਰਹੇ ਨੇ ਜਿਹੜੇ ਇੱਥੇ ਆਪਣੀਆਂ ਚਾਲਾਂ ਦੇ ਨਾਲ ਪੈਸੇ ਬਟੋਰਨ ਦੇ ਲਈ ਆਏ ਨੇ। ਸੋ ਅਜਿਹੇ ਲੋਕਾਂ ਤੋਂ ਜ਼ਰੂਰ ਸਾਵਧਾਨ ਰਹੋ। ਫਿਲਹਾਲ ਅਸੀਂ ਅਜਿਹੀਆਂ ਜਿਹੜੀਆਂ ਖਬਰਾਂ ਨੇ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫ਼ਤਿਹਗੜ੍ਹ ਸਾਹਿਬ।